ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈਗਾ, ਪਿਛਲੇ ਮਹੀਨਿਆਂ ਦੇ ਵਿੱਚ ਜਿਵੇਂ ਚੌਥਾ, ਪੰਜਵਾਂ, ਛੇਵਾਂ ਮਹੀਨਾ ਦੇ ਵਿੱਚ ਨਾ ਆਪਣੇ facebook ਵਿਦਵਾਨ ਸੀਗੇ ਜਿਹੜੇ, ਉਹਨਾਂ ਨੇ ਪਾਣੀ ਤੇ ਬੜਾ ਬਚਾਇਆ ਆਪਣੇ। ਜੇ ਕਿਸੇ ਕਿਸਾਨ ਨੂੰ ਕਿਆਰਾ ਪਾਣੀ ਦਾ ਲਾਉਣਾ ਸੀ ਤੇ ਉਹਦੇ ਅਗਲੇ ਮੱਥੇ ਤੇ ਜਾ ਕੇ ਉਹ ਕਰਨ ਬਹਿ ਜਾਂਦੇ ਸੀ, ਵੀਡੀਓ ਬਣਾਉਣ ਲੱਗ ਜਾਂਦੇ ਸੀਗੇ ਵੀ ਪਾਣੀ ਕਿਸਾਨ ਨੇ ਬਰਬਾਦ ਕਰਤਾ। ਜੇ ਕਿਸਾਨ ਆਪ ਹੁੰਦਾ ਸੀ ਜਾਂ ਉਹਦਾ ਸੀਰੀ ਹੁੰਦਾ ਸੀ, ਗਰੀਬ ਬੰਦਾ ਜਾਂ ਦਿਹਾੜੀਆ ਹੁੰਦਾ ਸੀਗਾ, ਉਹਦੇ 'ਚ ਕੀ ਕਰਦੇ ਸੀ, ਮੂਹਰਲੇ ਪਾਸੇ ਹੋ ਕੇ ਮੋਬਾਇਲ ਲੈ ਕੇ ਬਹਿ ਜਾਂਦੇ ਸੀ ਵੀ ਕਿਸਾਨ ਪਾਣੀ ਦੀ ਦੁਰਵਰਤੋਂ ਕਰ ਰਹੇ ਆ। ਤੇ ਅੱਜ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹੀ ਆ ਵੀ ਉਹਨਾਂ ਫੇਸਬੁੱਕੀ ਵਿਦਵਾਨਾਂ ਨੂੰ ਬੇਨਤੀ ਕਰਦਾ ਵੀ ਹੁਣ ਬਰਸਾਤਾਂ ਸ਼ੁਰੂ ਹੋ ਗਈਆਂ ਤੇ ਹੁਣ ਤੁਸੀਂ ਪਾਣੀ ਬਚਾਉਣ ਦਾ ਉਪਰਾਲਾ ਕਰੋ ਨਾ। ਕਿਸਾਨ ਤਾਂ ਬਰਬਾਦ ਕਰਦਾ ਸੀਗਾ। ਕਹਿੰਦਾ ਜੇ ਚਾਰ ਪਿੰਡਾਂ ਦੀ ਬਿਜਲੀ ਬੰਦ ਕਰਨੀ ਹੋਵੇ ਨਾ, ਤਾਂ ਘਰ ਘਰ ਜਾ ਕੇ ਨਹੀਂ ਬੰਦ ਕਰੀਦੀ ਹੁੰਦੀ ਗੀ, ਉਸ ਨੂੰ ਸਿੱਧਾ ਗ੍ਰਿਡ 'ਚੋਂ ਕਰੇ ਤਾਂ ਬੰਦ ਹੁੰਦੀ ਹੁੰਦੀ ਆ ਛੇਤੀ। ਤੇ ਜੇ ਪੰਜਾਬ ਦੀ ਤੁਸੀਂ ਤੁਰੇ ਹੋ ਪੰਜਾਬ ਦੀ ਬਿਜਲੀ ਬੰਦ ਕਰਨ ਵਾਸਤੇ, ਤਾਂ ਸਿੱਧਾ ਥਰਮਲ 'ਚ ਜਾਓ, ਫੇਰ ਬੰਦ ਹੋਊਗੀ। ਜਦੋਂ ਇੱਕ ਕਿਆਰਾ ਲਾਉਂਦਾ ਜ਼ਿਮੀਂਦਾਰ, ਉਹਦੇ ਮੂਹਰੇ ਹੋ ਕੇ ਮੋਬਾਇਲ ਲੈ ਕੇ ਬਹਿ ਜਾਂਦਾ, ਐਂ ਥੋੜ੍ਹੇ ਪਾਣੀ ਬਚੂਗਾ। ਪਾਣੀ ਬਚਾਉਣਾ ਤਾਂ ਸਰਕਾਰ ਨੂੰ ਬੇਨਤੀ ਕਰੋ। ਪਾਣੀ ਬਚਾਉਣਾ ਪੰਜਾਬ ਦੇ ਭਲੇ ਵਾਸਤੇ ਬਚਾਉਣਾ, ਕਿਸਾਨੀ ਵਾਸਤੇ ਬਚਾਉਣਾ ਹੈਗਾ, ਪੰਜਾਬ ਦੇ ਲੋਕਾਂ ਵਾਸਤੇ ਬਚਾਉਣਾ ਹੈਗਾ। ਇਹਦੇ 'ਚ ਇੱਕ ਬੰਦਾ ਕੁਛ ਨਹੀਂ ਕਰਦਾ, ਮੈਂ ਆਖਾਂ ਮੈਂ ਕਰੂੰਗਾ, ਨਹੀਂ ਕਰ ਸਕਦਾ, ਪਰ ਆਪਾਂ ਬੇਨਤੀ ਤਾਂ ਕਰ ਸਕਦੇ ਹਾਂ। ਇਹ ਮੇਰੀ ਬੇਨਤੀ ਮੁੱਖ ਮੰਤਰੀ ਸਾਹਿਬ ਨੂੰ ਆ ਤੇ ਇੱਕ ਪ੍ਰਧਾਨ ਮੰਤਰੀ ਸਾਹਿਬ ਨੂੰ ਆ ਵੀ ਜੇ ਹੋਰ ਕੋਈ ਕੰਮ ਕਰੋ ਚਾਹੇ ਨਾ ਕਰੋ, ਉਹ ਤਾਂ ਚੱਲੀ ਜਾਂਦੇ ਆ। ਤੁਸੀਂ ਪੰਜਾਬ ਦੇ ਭਲੇ ਵਾਸਤੇ ਸੋਚਦੇ ਹੋ, ਪੰਜਾਬ ਦੀ ਕਿਸਾਨੀ ਵਾਸਤੇ ਸੋਚਦੇ ਹੋ, ਪੰਜਾਬ ਵਾਸਤੇ ਸੋਚਦੇ ਹੋ, ਪੰਜਾਬ ਦੇ ਲੋਕਾਂ ਵਾਸਤੇ ਸੋਚਦੇ ਹੋ, ਤਾਂ ਇੱਕ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਆਪਣੇ ਜਿਹੜੇ ਡੈਮ ਆ, 2 ਆ, 4 ਆ, ਜਿੰਨੇ ਵੀ ਹੈਗੇ ਆ, ਉਹਨਾਂ ਦੀ ਕਪੈਸਿਟੀ ਵਧਾ ਦਿਓ। ਉਹਨਾਂ ਦੇ ਵਿੱਚ ਪਾਣੀ ਦੀ ਕਪੈਸਿਟੀ ਵੱਧ ਜੇ ਤਾਂ ਐਟੋਮੈਟਿਕਲੀ ਕਿਸਾਨਾਂ ਦੀਆਂ ਮੋਟਰਾਂ ਘੱਟ ਚੱਲਣਗੀਆਂ, ਨਹਿਰੀ ਪਾਣੀ ਵੱਧ ਜੂਗਾ। ਜੇ ਉਹਨਾਂ ਦੀ ਉਸ ਜਗ੍ਹਾ 'ਤੇ ਕਪੈਸਿਟੀ ਨਹੀਂ ਵੱਧਦੀ, ਉਹਦੇ ਮੂਹਰਲੇ ਪਾਸੇ ਹੋਰ ਨਵੇਂ ਸਿਰੋਂ ਵਾਸਤੇ ਡੈਮਾਂ ਦਾ ਨਿਰਮਾਣ ਕਰ ਦਿਓ, ਤਾਂ ਜੋ ਉਹਨਾਂ ਦੇ ਵਾਸਤੇ ਪਾਣੀ ਬਾਅਦ ਦੇ ਵਿੱਚ ਉਸ ਨੂੰ ਲੋੜ ਹੋ ਸਕੇ। ਕਿਉਂਕਿ ਹੁਣ ਬਰਸਾਤਾਂ ਦਾ ਟਾਈਮ ਹੋ ਗਿਆ, ਬਰਸਾਤਾਂ ਬਹੁਤ ਹੋ ਗਈਆਂ ਨੇਗੀਆਂ। ਜਦੋਂ ਪਾਣੀ ਆਉਂਦਾ ਬੇਤਾਲਾ ਆਉਂਦਾ ਗਾ ਤੇ ਉਵੇਂ ਜਿੱਕਰ ਹੀ ਬੇਤਾਲੇ ਨਿਕਲ ਜਾਂਦਾ ਗਾ ਹੜ੍ਹਾਂ ਦੇ ਰੂਪ ਦੇ ਵਿੱਚ, ਤਾਂ ਉਹਦੀ ਸਟੋਰੇਜ ਹੈ ਨਹੀਂ ਗੀ। ਉਹਦੀ ਸਟੋਰੇਜ ਕਿਸੇ ਵੀ ਤਰੀਕੇ ਨਾਲ ਸਰਕਾਰ ਨੂੰ ਬੇਨਤੀ ਆ ਵੀ ਉਹਦੀ ਵਧਾਓ, ਤਾਂ ਜੋ ਕਿਸਾਨ ਨੂੰ ਮੋਟਰ ਛੱਡਣ ਦੀ ਲੋੜ ਹੀ ਨਾ ਪਵੇ। ਤਾਂ ਉਹਦੇ ਮੂਹਰੇ, ਡੈਮਾਂ ਦੇ ਮੂਹਰੇ ਹੋਰ ਡੈਮ ਤਿਆਰ ਕਰ ਲਓ, ਵਿਹਲੇ ਪਿਆ ਥਾਂ ਉੱਥੇ। ਉਹ ਉੱਥੇ ਹੋਰ ਆਮ ਬੰਦਾ ਤਾਂ ਨਹੀਂ ਕਰ ਸਕਦਾ, ਇਹ ਕੰਮ ਹੈਗਾ ਸਰਕਾਰਾਂ ਦਾ ਅਤੇ ਸਰਕਾਰਾਂ ਦਾ ਸਾਥ ਦੇਣ ਦੀ ਲੋੜ ਆ ਸਰਕਾਰਾਂ ਨੂੰ ਪੰਜਾਬ ਦੇ ਲੋਕਾਂ ਦੇ ਵਾਸਤੇ, ਪਾਣੀ ਵਾਸਤੇ, ਆਉਣ ਵਾਲੇ ਟਾਈਮ ਦੇ ਵਿੱਚ ਪਾਣੀ ਦੀ ਸਮੱਸਿਆ ਨਾ ਹੋਵੇ। ਅਤੇ ਸੋ ਮੇਰੇ ਜਿੰਨੇ ਵੀ ਫੇਸਬੁੱਕੀ ਮੇਰੇ ਵੀਰ ਆ, ਅਤੇ ਤੁਹਾਨੂੰ ਉਹਨਾਂ ਨੂੰ ਬੇਨਤੀ ਆ ਅਤੇ ਤੁਸੀਂ ਵਿਦਵਾਨ ਨਹੀਂ ਕਰਨੀ ਆ ਤਾਂ ਡੈਮਾਂ 'ਤੇ ਜਾਓ ਅਤੇ ਡੈਮਾਂ 'ਤੇ ਜਾ ਕੇ ਦੱਸੋ ਵੀ ਕਿੰਨੇ ਡੈਮ ਅੱਗੇ ਬਣ ਸਕਦੇ ਆ, ਸਰਕਾਰ ਨੂੰ ਵੀ ਉੱਥੇ ਡੈਮ ਬਣਾਏ ਜਾਣ।
ਠੀਕ ਹੈ, ਹਰੇਕ ਡੈਮ ਦੇ ਮੂਹਰੇ ਡੈਮ ਹੋ ਜੇ ਤਾਂ ਉਹਨਾਂ ਤੋਂ ਹੈਡ ਹੀ ਕੱਢਣਾ ਗਾਂਹ ਨਹਿਰ 'ਚ ਪੈ ਜਾਊਗਾ। ਸੋ ਮੇਰੀ ਬੇਨਤੀ ਨੂੰ ਮਨਜ਼ੂਰ ਕਰਨਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਜੇ ਨਾ ਲੱਗੀ ਚੰਗੀ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਮੈਂ ਇਹ ਵੀਡੀਓ ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ, ਪਾਣੀ ਵਾਸਤੇ ਤਾਂ ਇਹ ਬਣਾਈ ਆ, ਹੋਰ ਅਦਰਵਾਈਜ਼ ਮੈਂ ਇਹ ਕਿਸੇ ਨਾਲ ਮੇਰੀ ਦੁਸ਼ਮਣੀ ਨਹੀਂ। ਸੋ ਧੰਨਵਾਦ ਜੀ, ਜੇ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ।